ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਗੁਰਬਾਣੀ ਦੇ ਵਿੱਚ ਆਏ ਹੋਏ ਮਹਿੰਗੇ ਸ਼ਬਦਾਂ ਦੇ ਉਚਾਰਨ ਲੜੀਵਾਰ ਸਿੱਖ ਰਹੇ ਹਾਂ ਤੇ ਗੁਰਬਾਣੀ ਦੀ ਲੜੀਵਾਰ ਸੰਥਿਆ ਵੀ ਚੱਲ ਰਹੀ ਹੈ। ਰਾਤ ਨੂੰ ਸਵਾ ਅੱਠ ਵਜੇ YouTube live ਤੇ ਸੰਥਿਆ ਤੁਸੀਂ ਸਰਵਣ ਕਰ ਸਕਦੇ ਹੋ। ਸੰਗਤ ਜੀ, ਰਹਿਰਾਸ ਸਾਹਿਬ ਦੀ ਸਾਰੀ ਸੰਥਿਆ YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ, ਪਰ ਕਈ ਸੰਗਤਾਂ ਦੇ ਮੈਸੇਜ ਆਏ ਸਨ ਕਿ ਇਸ ਪੌੜੀ ਦਾ ਜਿਹੜਾ ਉਚਾਰਨ ਹੈ, ਇਸ ਸ਼ਲੋਕ ਦਾ ਉਚਾਰਨ ਸਾਨੂੰ ਜ਼ਰੂਰ ਕਰਵਾਇਆ ਜਾਵੇ, ਕਿਉਂਕਿ ਸੰਗਤ ਜੀ ਹਰੇਕ ਘਰਾਂ ਦੇ ਵਿੱਚ ਰਹਿਰਾਸ ਸਾਹਿਬ ਦਾ ਉਚਾਰਨ ਹੁੰਦਾ ਹੈ ਤੇ ਸੰਥਿਆ ਤੋਂ ਬਿਨਾਂ ਆਪਾਂ ਇਸ ਦਾ ਗਲਤ ਉਚਾਰਨ ਕਰ ਜਾਂਦੇ ਹਾਂ। ਮਹੱਲਾ ਪੰਜਵਾਂ, ਕਈ ਸੰਗਤਾਂ ਪੜ੍ਹਦੀਆਂ ਪੰਜਵਾਂ, ਕਈਆਂ ਦਾ ਹੁੰਦਾ ਕਿ ਬਿੰਦੀ ਲਾ ਕੇ ਉਚਾਰਨ ਕਰਨਾ, ਪੰਜਵਾਂ ਕਹਿਣਾ, ਪਰ ਸੰਗਤ ਜੀ ਸੰਪਰਦਾਵਾਂ ਦੇ ਵਿੱਚ ਇਸ ਦਾ ਉਚਾਰਨ ਕਰਵਾਇਆ ਜਾਂਦਾ ਪੰਜਵਾ, ਵਾਵੇ ਨੂੰ ਕੰਨਾ, ਬਿੰਦੀ ਨਹੀਂ ਉਚਾਰਨ ਕਰਾਉਂਦੇ। ਮਹੱਲਾ ਪੰਜਵਾਂ, ਰੱਖੇ ਰੱਖਣ ਹਾਰ, ਇੱਥੇ ਵਿਸਰਾਮ ਹੈ। ਆਪ ਉਬਾਰਿਅਨ, ਉਬਾਰਿਅਨ ਉਚਾਰਨ ਕਰਨਾ। ਹੁਣ ਕਈ ਸੰਗਤਾਂ ਰਾਰੇ ਨੂੰ ਸਿਹਾਰੀ ਲੱਗੀ ਬਿਹਾਰੀ ਲਾ ਕੇ ਉਚਾਰਨ ਕਰਦੀਆਂ, ਉਬਾਰੀਅਨ, ਉਬਾਰੀਅਨ ਉਚਾਰਨ ਨਹੀਂ ਕਰਨਾ। ਇਹ ਧਿਆਨ ਰੱਖਣਾ ਲਗਾ ਮਾਤਰਾ ਦਾ, ਸਿਆਰੀ ਦੀ ਆਵਾਜ਼ ਇੱਥੇ ਉਚਾਰਨ ਹੋਣੀ ਹੈ। ਉਬਾਰਿਅਨ, ਉਬਾਰੇ, ਰਾਰੇ ਨੂੰ ਸਿਹਾਰੀ ਜਿਹੜੀ ਆ ਰੇ ਦੀ ਆਵਾਜ਼ ਕੱਢੇਗੀ, ਰੀ ਦੀ ਆਵਾਜ਼ ਨਹੀਂ ਕੱਢੇਗੀ। ਆਪਾਂ ਬਿਹਾਰੀ ਦੀ ਆਵਾਜ਼ ਉਚਾਰਨ ਕਰਕੇ ਸਰਵਣ ਕਰ ਦਿੰਦੇ ਹਾਂ, ਇਸ ਕਰਕੇ ਧਿਆਨ ਰੱਖਣਾ ਉਬਾਰਿਅਨ, ਉਬਾਰਿਅਨ ਉਚਾਰਨ ਕਰਨਾ। ਗੁਰ ਕੀ ਪੈਰੀ ਪਾਏ, ਇੱਥੇ ਹੁਣ ਕਈ ਸੰਗਤਾਂ ਬਿੰਦੀ ਲਾ ਕੇ ਪੈਰੀ, ਪੈਰੀ ਰਾਰੇ ਉੱਤੇ ਬਿੰਦੀ ਲਾ ਕੇ ਉਚਾਰਨ ਕਰ ਜਾਂਦੀਆਂ, ਪਰ ਸੰਗਤ ਜੀ ਬਿੰਦੀ ਨਹੀਂ ਲਾਉਣੀ। ਗੁਰ ਕੀ ਪੈਰੀ ਪਾਏ, ਪਾਏ ਤੇ ਵਿਸਰਾਮ ਹੈ। ਕਾਜ ਸਵਾਰਿਅਨ, ਇਹ ਵੀ ਉਸੇ ਤਰ੍ਹਾਂ ਉਚਾਰਨ ਸਿਆਰੀ ਦੇ ਨਾਲ ਕਰਨਾ ਹੈ, ਸਵਾਰਿਅਨ, ਸਵਾਰੀਅਨ ਨਹੀਂ ਪੜ੍ਹਨਾ, ਕਿਉਂਕਿ ਇਸ ਦਾ ਉਚਾਰਨ ਘਰ ਘਰ ਵਿੱਚ ਹੁੰਦਾ ਹੈ, ਸੰਗਤਾਂ ਕਰਦੀਆਂ, ਪਰ ਲਗਾ ਮਾਤਰਾ ਨਾ ਸਮਝ ਹੋ ਕਰਕੇ ਲਗਾ ਮਾਤਰਾ ਦੀ ਤੇ ਉਹ ਫਿਰ ਬਿਹਾਰੀ ਦੀ ਆਵਾਜ਼ ਹੀ ਉਚਾਰਨ ਹੋ ਜਾਂਦੀ ਹੈ। ਧਿਆਨ ਰੱਖਣਾ ਸਵਾਰਿਅਨ, ਸਵਾਰਿਅਨ ਉਚਾਰਨ ਕਰਨਾ ਹੈ। ਹੋਆ, ਹੋਵਾ ਨਹੀਂ ਪੜ੍ਹਨਾ, ਆਪਾਂ ਪੜ੍ਹ ਜਾਂਦੇ ਹੋਵਾ, ਵਾਵੇ ਨੂੰ ਕੰਨਾ ਲਾ ਕੇ, ਇੱਥੇ ਐੜੇ ਨੂੰ ਕੰਨਾ ਲੱਗਾ ਹੋਆ। ਹੋਆ ਆਪ ਦਇਆਲ। ਹੁਣ ਸੰਗਤ ਜੀ ਕਿੰਨਾ ਫਰਕ ਇੱਥੇ ਪੈ ਜਾਂਦਾ ਕਈ ਵਾਰ ਸੰਗਤਾਂ ਪੜ੍ਹ ਜਾਂਦੀਆਂ ਦਿਆਲ, ਦਿਆਲ ਕਿਵੇਂ ਬਣੇਗਾ ਜੇ ਆਪਾਂ ਪਾਵਾਂਗੇ ਦੱਦੇ ਨੂੰ ਸਿਹਾਰੀ, ਐੜੇ ਕੰਨਾ ਲੱਲਾ, ਦਿਆਲ ਹੁੰਦਾ ਹੈ। ਪਰ ਇੱਥੇ ਈੜੀ ਨੂੰ ਸਿਹਾਰੀ ਲੱਗੀ, ਈੜੀ ਦੀ ਆਵਾਜ਼ ਉਚਾਰਨ ਹੋਵੇ, ਈੜੀ ਨੂੰ ਸਿਹਾਰੀ ਲੱਗੀ, ਉਹ ਵੀ ਉਚਾਰਨ ਕਰਨੀ ਹੈ। ਧਿਆਨ ਰੱਖਣਾ ਦਿਆਲ ਹੁੰਦਾ ਦੱਦੇ ਨੂੰ ਸਿਹਾਰੀ ਜੇ ਈੜੀ ਵਿੱਚ ਨਾ ਹੋਵੇਗੀ। ਇੱਥੇ ਈੜੀ ਨੂੰ ਸਿਹਾਰੀ ਤੇ ਈੜੀ ਦੀ ਆਵਾਜ਼ ਉਚਾਰਨ ਕਰਨੀ, ਦਇਆਲ, ਦਇਆਲ ਉਚਾਰਨ ਕਰਨਾ ਹੈ।
ਇੱਥੇ ਵਿਸਰਾਮ ਹੈ। ਮਨਹੁ, ਮਨਹੁ ਲੰਮਾ ਨਹੀਂ ਕਰਨਾ, ਔਂਕੜ ਦੀ ਆਵਾਜ਼ ਉਚਾਰਨ ਹੋਵੇ, ਹੋੜੇ ਦੀ ਆਵਾਜ਼ ਨਾ ਉਚਾਰਨ ਹੋਵੇ। ਮਨਹੁ, ਮਨਹੁ ਨਾ ਵਿਸਾਰਿਅਨ, ਵਿਸਾਰੀਆਂ ਨਹੀਂ ਪੜ੍ਹਨਾ, ਵਿਸਾਰਿਅਨ ਸਿਆਰੀ ਦੇ ਨਾਲ ਜਿਵੇਂ ਆਪਾਂ ਪਿੱਛੇ ਪੜ੍ਹ ਕੇ ਆਏ ਹਾਂ, ਵਿਸਾਰਿਅਨ। ਸਾਧ ਜਨਾ ਕੈ ਸੰਗ, ਕੇ ਨਹੀਂ ਪੜ੍ਹਨਾ, ਧਿਆਨ ਰੱਖਣਾ। ਸਾਧ ਜਨਾ ਕੇ ਕਈ ਪੜ੍ਹ ਜਾਂਦੇ ਆ। ਕੈ ਸੰਗ, ਸੰਗ ਤੇ ਵਿਸਰਾਮ ਹੈ, ਕੈ ਦਲਾਵਾਂ ਦੇ ਨਾਲ, ਨੰਨੇ ਦੀ ਆਵਾਜ਼ ਉਚਾਰਨ ਹੋਵੇ, ਜਨਾ ਨਹੀਂ ਕਹਿ ਦੇਣਾ, ਜਨਾ। ਸਾਧ ਜਨਾ ਕੈ ਸੰਗ ਭਵਜਲ, ਭੌਜਲ ਨਹੀਂ ਕਹਿਣਾ, ਭੌਜਲ ਹੁੰਦਾ ਭੱਬਾ ਊੜੇ ਔਂਕੜ, ਇੱਥੇ ਭੱਬਾ ਤੇ ਵਾਹਵਾ ਲੱਗਾ, ਵਾਹਵੇ ਦੀ ਆਵਾਜ਼ ਕੱਢਣੀ ਹੈ ਭਵਜਲ। ਤਾਰਿਅਨ, ਇਹਨੂੰ ਤਾਰੀਅਨ ਨਹੀਂ ਕਹਿਣਾ, ਤਾਰਿਅਨ ਤਾਂ ਬਣੇਗਾ ਜੇ ਰਾਰੇ ਨੂੰ ਬਿਹਾਰੀ ਹੋਵੇਗੀ, ਤਾਰਿਅਨ ਉਚਾਰਨ ਕਰਨਾ ਹੈ। ਸਾਕਤ ਨਿੰਦਕ ਦੁਸ਼ਟ, ਇੱਥੇ ਕਈ ਸੰਗਤਾਂ ਪੜ੍ਹ ਜਾਂਦੀਆਂ ਦੁਸ਼ਟ, ਦੁਸ਼ਟ ਨਹੀਂ ਉਚਾਰਨ ਕਰਨਾ ਸੰਗਤ ਜੀ। ਜਿਹੜਾ ਸੱਸਾ ਜਦੋਂ ਵਿਚਾਲੇ ਆ ਜਾਂਦਾ ਹੈ ਇਹਨਾਂ ਅੱਖਰਾਂ ਦੇ ਵਿੱਚ, ਫਿਰ ਉਹ ਅੱਧਾ ਉਚਾਰਨ ਹੁੰਦਾ ਹੈ, ਦੁਸ਼ਟ ਉਚਾਰਨ ਕਰਨਾ, ਦੁਸ਼ਟ। ਸਾਕਤ ਨਿੰਦਕ ਦੁਸ਼ਟ ਖਿਨ ਮਾਹੇ, ਮੰਮੇ ਕੰਨਾ ਹਾਏ ਸ਼ਰੀ ਮਾਹੇ, ਮਾਹ ਨਹੀਂ ਕਹਿਣਾ, ਮਾਹੇ ਬਿਦਾਰਿਅਨ, ਬਿਦਾਰੀਅਨ ਨਹੀਂ ਪੜ੍ਹਨਾ, ਬਿਦਾਰਿਅਨ, ਰਾਰੇ ਨੂੰ ਸਿਹਾਰੀ ਦੀ ਆਵਾਜ਼ ਉਚਾਰਨ ਹੋਵੇ, ਬਿਦਾਰਿਅਨ, ਬਿਦਾਰਿਅਨ। ਤਿਸ ਸਾਹਿਬ ਕੀ ਟੇਕ, ਇੱਥੇ ਵਿਸਰਾਮ ਹੈ। ਹੁਣ ਆਪਾਂ ਕੀ ਪੜ੍ਹਦੇ ਹਾਂ? ਤਿਸ ਸਾਹਿਬ ਕੀ ਟੇਕ, ਸਾਹਿਬ ਹੁੰਦਾ ਹੈ ਜੇ ਸੱਸੇ ਨੂੰ ਕੰਨਾ ਨਾ ਹੋਵੇਗਾ, ਇੱਥੇ ਸੱਸੇ ਨੂੰ ਕੰਨਾ ਲੱਗਾ, ਸਾਹਿਬ ਉਚਾਰਨ ਕਰਨਾ, ਸਾਹਿਬ ਕੀ ਟੇਕ ਨਾਨਕ ਮਨੈ ਮਾਹੇ, ਇਹਨੂੰ ਮੰਨੈ ਨਹੀਂ ਕਹਿਣਾ। ਆਮ ਹੀ ਸੰਗਤਾਂ ਪੜ੍ਹਦੀਆਂ ਮੰਨੈ, ਟਿੱਪੀ ਲਾ ਕੇ ਉਚਾਰਨ ਕਰਦੀਆਂ, ਮੰਨੈ ਪੜ੍ਹ ਜਾਂਦੀਆਂ, ਕਈ ਪੜ੍ਹਦੇ ਮੰਨੇ ਇੱਕ ਲਾਂ ਦੇ ਨਾਲ, ਪਰ ਸੰਗਤ ਜੀ ਟਿੱਪੀ ਤੋਂ ਰਹਿਤ ਪੜ੍ਹਨਾ ਹੈ, ਪੋਲਾ ਸ਼ਬਦ ਹੈ, ਦਲਾਵਾਂ ਦੇ ਨਾਲ ਉਚਾਰਨ ਕਰਨਾ ਹੈ, ਮਨੈ, ਮਣੈ ਨੂੰ ਵੀ ਕਹਿ ਦੇ, ਨੰਨੇ ਦੀ ਆਵਾਜ਼ ਉਚਾਰਨ ਹੋਵੇ, ਨਾਣੇ ਦੀ ਆਵਾਜ਼ ਉਚਾਰਨ ਨਾ ਹੋਵੇ, ਮਨੈ, ਮਨੈ ਮਾਹੇ, ਮਾਹੇ, ਇਸ ਤਰ੍ਹਾਂ ਉਚਾਰਨ ਕਰਨਾ। ਜਿਸ ਸਿਮਰਤ ਸੁਖ ਹੋਏ, ਇੱਥੇ ਵਿਸਰਾਮ ਹੈ। ਸਗਲੇ ਦੂਖ ਜਾਹੇ, ਦੁੱਖ ਨਹੀਂ ਕਹਿਣਾ, ਦੂਖ ਜਾਹੇ। ਸੋ ਸੰਗਤ ਜੀ, ਆਪ ਜੀ ਨੇ ਇਸ ਪਾਵਨ ਪਵਿੱਤਰ ਸ਼ਬਦ ਦਾ ਉਚਾਰਨ ਸਰਵਣ ਕੀਤਾ ਹੈ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube channel ਸਾਡਾ sikho gurbani ਹੈ, ਉੱਥੇ ਸਾਰੀ ਸੰਥਿਆ ਤੁਹਾਨੂੰ ਪ੍ਰਾਪਤ ਹੋ ਜਾਵੇਗੀ। ਪੰਜ ਬਾਣੀਆਂ, ਰਹਿਰਾਸ ਸਾਹਿਬ, ਸੋਹਿਲਾ ਸਾਹਿਬ, ਸੁਖਮਨੀ ਸਾਹਿਬ, ਬਾਵਨ ਅੱਖਰੀ, ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਭਾਈ ਗੁਰਦਾਸ ਜੀ ਵਾਰਾਂ ਦੀ ਸੰਥਿਆ ਵੀ ਚੱਲ ਰਹੀ ਹੈ, ਚੰਡੀ ਦੀ ਵਾਰ ਦੀ ਸੰਥਿਆ ਵੀ ਚੱਲ ਰਹੀ ਹੈ ਤੇ ਲਾਈਵ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਥਿਆ ਵੀ ਚੱਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।